ਮੈਂ ਉਹੀ ਗੱਲ ਕਹਿਣਾ ਵੀ ਇਹ ਤੁਹਾਨੂੰ ਤਾਂ ਨਾ ਦੱਸੇ, ਹਜੇ ਕਹੀਏ ਵੀ ਇਹ ਕਾਨੂੰਨ ਆ, ਇਹ ਜੋ ਕੁਛ ਹੈਗਾ, ਠੀਕ ਹੈ ਨਾ ਬਈ?
ਨਹੀਂ, ਹੁਣ ਇਹਨਾਂ ਨੂੰ ਸਾਰਾ ਲੱਗ ਜੂ ਪਤਾ ਸਰਕਾਰ ਨੂੰ ਵੀ ਕੀ ਬਣਦਾ ਹੈ। ਬਿਲਕੁਲ।
ਹਾਂ, ਕਿਉਂ ਸਰਪੰਚ ਸਾਹਿਬ ਢਾੜਨਾ ਹੈ ਪੂਰਾ ਵੀ, ਠੀਕ ਹੈ ਨਾ? ਕੋਈ ਗੱਲ ਹੋ ਜਾਏ, ਕੋਈ ਬਾਤ ਨਹੀਂ ਸਮੱਸਿਆ।
ਨਹੀਂ, ਇਹਨਾਂ ਨੂੰ ਪਹਿਲਾਂ ਹੀ ਚਾਹੀਦਾ ਸੀਗਾ ਇਹਨਾਂ ਨੂੰ ਵੀ ਗਵਰਨਮੈਂਟ ਨੂੰ ਆਪਦਾ ਕਿਸੇ ਪੋਰਟਲ ਤੇ ਪਾਉਂਦੇ, ਸਾਰੇ ਜਿੰਨੇ ਪ੍ਰੂਫ ਪਾਉਂਦੇ, ਲੋਕਾਂ ਨੂੰ ਦੱਸਦੇ ਵੀ ਇੱਕ ਨੰਬਰ ਤੇ ਆਹ ਪੇਪਰ ਲਾਉਣਾ, ਦੋ ਤੇ ਆਹ, ਤਿੰਨ ਤੇ ਆਹ, ਸਾਰਾ ਕੁਝ ਲਿਖਿਆ ਹੁੰਦਾ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਬਿਲਕੁਲ।
ਕਿਸੇ ਨੂੰ ਕਿਸੇ ਕੋਲ ਜਾਣਾ ਨਾ ਪੈਂਦਾ, ਕਿਸੇ ਨੂੰ ਕੋਈ ਪੁੱਛਣਾ ਨਾ ਪੈਂਦਾ।
ਅੱਜ ਹੀ ਪੰਚਾਇਤੀ ਚੋਣਾਂ ਪ੍ਰਤੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇਸੇ ਕਰਕੇ ਰੱਖੀ ਹੈ ਕਾਨਫਰੰਸ, ਕਿਉਂਕਿ ਪੰਚਾਇਤੀ ਚੋਣਾਂ ਨੇ ਆਉਣ ਵਾਲੀ 15 ਤਰੀਕ ਨੂੰ ਇਲੈਕਸ਼ਨ ਹੋਣੇ ਨੇ ਔਰ ਮੋਗੇ ਜ਼ਿਲ੍ਹੇ ਦਾ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਮੈਂ ਇਹ ਕਾਨਫਰੰਸ ਰੱਖੀ ਆ, ਕਿਉਂਕਿ ਮੋਗੇ ਜ਼ਿਲ੍ਹੇ ਦੇ ਅੰਦਾਜ਼ਾ ਜਾਂ 330 31 ਪਿੰਡ ਆ, ਜਿਹਦੇ ਵਿੱਚ 600 ਉਮੀਦਵਾਰ ਜਿਹੜਾ ਸਰਪੰਚੀ ਦਾ ਉਮੀਦਵਾਰ ਆ ਉਹਨਾਂ ਨੇ ਪੇਪਰ ਭਰਨੇ ਆ ਅਤੇ ਅੰਦਾਜ਼ਾ ਜਾਂ 2005 ਕਾਗਜ਼ ਭਰਨਗੇ। ਪਰ ਕਾਗਜ਼ਾਂ ਦੀ ਜਿਹੜੀ ਤਰੀਕ ਦਿੱਤੀ ਆ ਸਰਕਾਰ ਨੇ, ਉਹ 'ਚ ਧਾਂਦਲੀ ਬੜੀ ਹੋ ਰਹੀ ਆ। ਕਿਸੇ ਨੂੰ ਕੋਈ ਕਾਗਜ਼ ਨਹੀਂ ਪੂਰਾ ਹੁੰਦਾ, ਕਿਸੇ ਦਾ ਕੋਈ ਕਾਗਜ਼ ਨਹੀਂ ਪੂਰਾ ਹੁੰਦਾ, ਕਿਉਂਕਿ ਇਹ ਅਫਸਰ ਸਾਹਿਬਾਨਾਂ 'ਤੇ ਸਰਕਾਰ ਦਾ ਦਬਾਅ ਪਾਇਆ ਜਾ ਰਿਹਾ ਹੈ, ਜਿੱਥੇ ਕਿ ਜਿਹੜੀਆਂ ਪੰਚਾਇਤੀ ਚੋਣਾਂ ਇਹ ਲੋਕਤੰਤਰ ਦੀ ਮੁੱਢਲੀ ਰੀੜ੍ਹ ਦੀ ਹੱਡੀ ਆ ਸਮਝੋ, ਕਿਉਂਕਿ ਇੱਥੋਂ ਸਾਰਾ ਕੰਮ ਚੱਲਦਾ। ਅਤੇ ਜੇ ਇੱਥੇ ਧਾਂਦਲੀ ਕੀਤੀ ਗਈ, ਮੈਂ ਤੁਹਾਡੇ ਮਾਧਿਅਮ ਰਾਹੀਂ ਮੁਲਾਜ਼ਮਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ, ਮੁਲਾਜ਼ਮਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਕਿਸੇ ਦੇ ਮਗਰ ਲੱਗ ਕੇ ਆਪਦੇ ਤਲਵਾਰ ਨਾ ਰੱਖੋ, ਕਿਉਂਕਿ ਮੋਗੇ ਜ਼ਿਲ੍ਹੇ ਦੇ 5 ਦਫ਼ਤਰ ਨੇ BDO ਦਫ਼ਤਰ, ਜਿਹੜੇ ਕਿ BDO ਸਾਹਿਬ ਵੀ ਉਹਨਾਂ ਦੇ ਦਬਾਅ ਥੱਲੇ ਆ ਕੇ, ਜਾਂ ਨਰੇਗਾ ਦਾ ਜਿੰਨਾ ਸਟਾਫ ਆ ਜਾਂ ਪੰਚਾਇਤ ਸਕੱਤਰ ਨੇ, ਕੋਈ ਤਾਂ ਚੁੱਲ੍ਹਾ ਟੈਕਸ ਨਹੀਂ ਦੇ ਰਿਹਾ ਸਰਕਾਰ ਦੇ ਦਬਾਅ ਦੇ ਥੱਲੇ, ਕੋਈ ਕਿਤੇ ਕਹਿੰਦੇ ਆ ਨਰੇਗਾ ਸਟਾਫ ਛੁੱਟੀ 'ਤੇ ਆ, ਜਦੋਂ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਸ ਦਿਨ ਕੋਈ ਛੁੱਟੀ ਨਹੀਂ ਕਰ ਸਕਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਹਰ ਇੱਕ ਕੈਂਡੀਡੇਟ ਨੂੰ, ਜੋ ਵੀ ਸਰਪੰਚੀ ਦਾ ਕੈਂਡੀਡੇਟ ਆ ਜਾਂ ਪੰਚਾਇਤ ਮੈਂਬਰ ਦਾ ਕੈਂਡੀਡੇਟ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦਾ ਹੈ, ਚਾਹੇ ਉਹ ਕਾਂਗਰਸ ਨਾਲ, ਚਾਹੇ ਅਕਾਲੀ ਦਲ ਨਾਲ, ਚਾਹੇ ਝਾੜੂ ਨਾਲ, ਚਾਹੇ ਬਹੁਜਨ ਸਮਾਜ ਪਾਰਟੀ ਨਾਲ, ਭਾਵੇਂ ਭਾਜਪਾ ਨਾਲ ਸੰਬੰਧਿਤ ਰੱਖਦਾ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਅਤੇ ਉਹ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਪੰਚਾਇਤ ਯੂਨੀਅਨ ਦਾ ਕਿ ਜਿਸ ਵੀ ਮੁਲਾਜ਼ਮ ਨੇ ਤੁਹਾਡੇ ਨਾਲ ਜ਼ਿਆਦਤੀ ਕੀਤੀ ਆ, ਜਾਂ ਕਿਹਾ ਮੈਂ ਫਲਾਣੇ ਭੋਗ 'ਤੇ ਗਿਆ, ਜਾਂ ਕਿਸੇ BDO ਨੇ ਕਿਹਾ ਵੀ ਸਾਨੂੰ ਆਹ ਹਦਾਇਤ ਅਸੀਂ ਦੇ ਨਹੀਂ ਸਕਦੇ, ਉਹ ਬਾਈ ਨੇਮ ਪ੍ਰੂਫਾਂ ਦੇ ਨਾਲ ਲੈ ਕੇ ਆਉਣ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਐਫੀਡੇਵਿਟ ਦੇ ਕੇ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਾਵਾਂਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਕਿ ਕਿਸੇ ਲੀਡਰ ਦੇ ਦਬਾਅ ਦੇ ਥੱਲੇ ਅਸੀਂ ਕਿਸੇ ਦੇ ਨਾਲ ਕੀ ਕਰਨਾ ਹੈ।
ਸਰਪੰਚ ਸਾਹਿਬ, ਅੱਜ ਨਾ ਤਾਂ ਕੋਈ ਨਰੇਗਾ ਦਾ ਜਿਹੜਾ GTR ਬੈਠਾ, ਜਦੋਂ ਉਹਨਾਂ ਨੂੰ ਪੁੱਛੀਦਾ ਉਹਨਾਂ ਦਾ ਫੋਨ ਬੰਦ ਆ ਰਿਹਾ, ਨਾ ਸੁਪਰਡੈਂਟ ਆ, ਸੁਪਰਡੈਂਟ ਵੀ ਭੋਗ ਤੇ ਭੇਜ ਦਿੱਤਾ ਗਿਆ। ਲੱਗਦਾ ਨਹੀਂ ਕਿ ਜਾਣਬੁੱਝ ਕੇ ਲੋਕਾਂ ਨੂੰ ਖੱਜਲ ਖਰਾਬ ਕੀਤਾ?
ਬਿਲਕੁਲ ਜੀ, ਬਿਲਕੁਲ ਜਾਣ ਬੁੱਝ ਕੇ ਉਹ ਆਪਦੇ ਨਾ ਜਿਹੜੇ ਮੁਲਾਜ਼ਮ ਆ ਉਹ ਆਪਦੇ ਰੋਟੀ ਦੇ ਵਿੱਚ ਲੱਤ ਮਾਰ ਰਹੇ ਆ, ਮੁੜ ਕੇ ਉਹਨਾਂ ਦੀ ਕਿਸੇ ਲੀਡਰ ਨੇ ਬਾਂਹ ਨਹੀਂ ਫੜਨੀ।
ਕਿਉਂਕਿ ਉਹ ਡਿਊਟੀ ਦੀ ਕੁਤਾਹੀ ਕਰ ਰਹੇ ਆ। ਮੈਂ ਫਿਰ ਜਿੰਨੇ ਵੀ ਉਮੀਦਵਾਰ ਆ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ, ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਫਿਰ ਬੇਨਤੀ ਕਰਦਾ ਕਿ ਜਿਸ ਵੀ ਮੁਲਾਜ਼ਮ ਨੇ ਤੁਹਾਨੂੰ ਚਾਹੇ ਚੁੱਲ੍ਹਾ ਟੈਕਸ ਤੋਂ ਜਵਾਬ ਦਿੱਤਾ, ਚਾਹੇ ਨਰੇਗਾ ਦੇ ਸਟਾਫ ਨੇ ਸਾਈਨ ਕਰਨ ਤੋਂ ਜਵਾਬ ਦਿੱਤਾ, ਬਾਈ ਨੇਮ ਨਾਮ ਲੈ ਕੇ, ਪ੍ਰੂਫ ਲੈ ਕੇ, ਐਫੀਡੇਵਿਟ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਦੋਂ ਆਉਣਗੇ ਤਾਂ ਅਸੀਂ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਜ਼ਰੂਰ ਚੜ੍ਹਾਵਾਂਗੇ। ਉਸ ਦਿਨ ਉਸ ਵੀਡੀਓ ਨੂੰ, ਉਸ ਦਿਨ ਉਹ ਨਰੇਗਾ ਸਟਾਫ ਨੂੰ, ਉਸ ਪੰਚਾਇਤ ਸਕੱਤਰ ਨੂੰ ਅਸੀਂ ਪੁੱਛਾਂਗੇ। ਅਤੇ ਬਾਕੀ ਮੇਰੇ ਤੁਹਾਡੇ ਮਾਧਿਅਮ ਰਾਹੀਂ RO ਸਾਹਿਬ ਨੂੰ ਵੀ ਬੇਨਤੀ ਆ ਕਿ ਉਹ ਹਰ ਇੱਕ ਦੀ ਫਾਈਲ ਫੜਨ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਪ੍ਰਸ਼ਾਸਨ ਖੜ੍ਹਾਇਆ, ਜੇ ਉਹ ਕਿਸੇ ਨੂੰ ਨਹੀਂ ਅੱਗੇ ਲੰਘਣ ਦਿੰਦੇ ਤਾਂ ਉਹ ਉਮੀਦਵਾਰ ਨੂੰ ਮੈਂ ਇਹ ਬੇਨਤੀ ਕਰਦਾ ਕਿ ਉਹਦਾ ਨਾਮ ਪੁੱਛਣ, ਕਿਸ ਨੇ ਤੇਰੀ ਡਿਊਟੀ ਲਾਈ ਆ, ਤੂੰ ਕਾਹਤੋਂ ਨਹੀਂ ਅੰਦਰ ਜਾਣ ਦਿੰਦਾ। ਬਾਈ ਨੇਮ ਉਹਦਾ ਨਾਮ ਯਾਦ ਰੱਖਣ ਤਾਂ ਕਿ ਉਹ ਪੂਰੇ ਪ੍ਰੂਫ ਆਪਦੇ ਕੋਲੇ ਰੱਖਣ, ਤਾਂ ਆਪਾਂ ਨੂੰ ਦੱਸ ਦਈਏ ਕਿ ਤੁਸੀਂ ਸਰਕਾਰ ਦੇ ਦਬਾਅ ਥੱਲੇ ਆਪਦੀ ਨੌਕਰੀ ਦੀ ਕੁਤਾਹੀ ਕਰ ਰਹੇ ਆ, ਕਿ ਫੇਰ ਦੇਖਾਂਗੇ ਹਾਈ ਕੋਰਟ ਦੀਆਂ ਪੌੜੀਆਂ ਤੁਹਾਡੇ ਨਾਲ ਕਿਹੜਾ ਲੀਡਰ ਚੜ੍ਹਦਾ ਹੈ।
ਲੱਗਦਾ ਨਹੀਂ ਕਿ ਜਦੋਂ ਫਾਈਲਾਂ ਜਿਹੜੀਆਂ ਭਰੀ ਜਾਂਦੀਆਂ ਨੇਗੇ, ਉਹ 'ਚ ਕਾਫੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ, ਕਈ ਅਨਪੜ੍ਹ ਵੀ ਨੇਗੇ, ਕਈ ਪੜ੍ਹੇ ਲਿਖੇ ਨਹੀਂ ਗੇ, ਉਹ ਜਦੋਂ ਫਾਈਲਾਂ ਭਰਦੇ ਨੇ ਕਾਫੀ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਤੇ ਦੁਬਾਰਾ ਫਾਈਲਾਂ ਭਰਦੇ ਤਾਂ ਦੁਬਾਰਾ ਫੇਰ ਪੈਸੇ ਉਹਨਾਂ ਦੇ ਲੱਗਦੇ ਫਾਈਲ ਭਰਾਉਣ ਦੇ। ਲੱਗਦਾ ਨਹੀਂ ਕਿ ਸਰਕਾਰ ਨੂੰ ਵੀ ਚਾਹੀਦਾ ਜਿਹੜਾ ਪਹਿਲਾਂ ਇਹ ਚੀਜ਼ ਉਹਨਾਂ ਨੂੰ ਲਿਖਣੀ ਚਾਹੀਦੀ, ਡੰਮੀ ਦੇਣਾ ਚਾਹੀਦਾ ਸੀ?
ਕੀ ਕਰਨਾ ਚਾਹੀਦਾ ਜੀ? ਬਿਲਕੁਲ ਜੀ, ਡੰਮੀ ਦੇਣਾ ਚਾਹੀਦਾ। ਮੈਂ ਤਾਂ ਕਹਿੰਦਾ ਜੀ ਇਹ ਸਰਕਾਰ ਨੂੰ ਕਾਨੂੰਨ ਹੀ ਇਹੋ ਜਿਹਾ ਬਣਾਉਣਾ ਚਾਹੀਦਾ, ਔਨਲਾਈਨ ਪੜ੍ਹਨੀ ਚਾਹੀਦੀ, ਔਨਲਾਈਨ ਸਾਰਾ ਕੁਝ ਹੋਣਾ ਚਾਹੀਦਾ ਅਤੇ ਔਨਲਾਈਨ ਹਾਜ਼ਰ ਹੋਣਾ ਚਾਹੀਦਾ। ਜ਼ਰੂਰ ਉੱਥੇ ਬਲਾਕਾਂ ਦੇ ਵਿੱਚ ਬੁਰਾ ਹਾਲ ਆ, ਕਈ ਫੁੜਕ ਫੁੜਕ ਕੇ ਡਿੱਗੀ ਜਾਂਦੇ ਆ। ਜੇ ਧਾਂਦਲੀਆਂ ਕਰਨੀਆਂ ਤਾਂ ਹੀ ਸਰਕਾਰਾਂ ਨਹੀਂ ਕਰਦੀਆਂ ਗੀਆਂ, ਠੀਕ ਹੈ ਨਾ ਜੀ। ਅਸੀਂ ਜਿੱਥੇ ਵੀ ਪੰਚਾਇਤ ਨਾਲ ਧੱਕਾ ਹੋਇਆ, 250 ਪੈਨਸ਼ਨ ਹੁੰਦੀ ਸੀ, ਪੰਚਾਇਤਾਂ ਵੰਡਦੀਆਂ ਹੁੰਦੀਆਂ ਸੀਗੀਆਂ, ਤਾਂ ਵਿਰੋਧੀ ਪਾਰਟੀ ਐਵੇਂ ਦਰਖਾਸਤ ਦੇ ਦਿੰਦੀ ਸੀ, ਉਹ ਵੀ ਅਸੀਂ ਹਟਾਇਆ। ਉਹ ਵੀ ਅਸੀਂ ਉਦੋਂ ਧਰਨਾ ਲਾ ਕੇ, ਜੌਹਲ ਸਾਹਿਬ ਉਦੋਂ ਹੁੰਦੇ ਸੀ ਇੱਥੇ DC ਸਾਹਿਬ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਉਹਨਾਂ ਨੇ ਬਕਾਇਦਾ SSP ਨੂੰ ਕਿਹਾ ਸੀਗਾ ਵੀ ਇਹ ਜਦੋਂ ਵੀ ਤੁਸੀਂ ਜਦੋਂ ਵੀ ਕਿਸੇ 'ਤੇ ਪਰਚਾ ਕਰਨਾ ਤਾਂ ਉਹਦੀ ਇਨਕੁਆਇਰੀ ਕਰਕੇ ਕਰੋ, ਤਾਂ ਕਿ ਕੇਰਾਂ ਸਰਕਾਰ ਬਦਲਣ ਸਾਰ ਪੰਚਾਇਤਾਂ ਦਾ ਰਿਕਾਰਡ ਹੀ ਵਿਜੀਲੈਂਸ ਚੱਕਣ ਲੱਗੀ ਸੀ, ਆਡਿਟ ਵਿਜੀਲੈਂਸ ਕਰੂਗੀ, ਤਾਂ ਅਸੀਂ ਜੂਨ ਬਣਾ ਕੇ ਉਦੋਂ ਝੀਥਾਂ ਬੰਦ ਕੀਤੀਆਂ ਸਰਕਾਰ ਦੀਆਂ ਅਤੇ ਮੁੜ ਕੇ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਹਦੀ ਕੋਠੀ ਘੇਰਨ ਲੱਗੇ ਤਾਂ ਵਿਜੀਲੈਂਸ ਨੇ ਖਹਿੜਾ ਛੱਡਿਆ ਸੀਗਾ, ਕਿਉਂਕਿ ਅਸੀਂ ਕਹਿੰਦੇ ਰਿਕਾਰਡ ਆਡਿਟ ਹੋਵੇ, ਸੰਬੰਧਿਤ ਮਹਿਕਮਾ ਕਰੇ।
ਫੋਨ ਬੰਦ ਕਰੋ ਯਾਰ।
ਸੋ ਮੈਂ ਇਹ ਦੱਸ ਦੇਣਾ ਚਾਹੁੰਦਾ, ਸਮੂਹ ਮੋਗਾ ਜ਼ਿਲ੍ਹੇ ਦੇ ਜਿੰਨੇ ਵੀ ਕੈਂਡੀਡੇਟ ਆ, ਸਮੇਤ ਸਬੂਤਾਂ ਦੇ ਉਹ ਐਫੀਡੇਵਿਟ ਲੈ ਕੇ ਆਉਣਗੇ, ਤਾਂ ਕਿ ਸਾਡਾ ਪੰਚਾਇਤ ਯੂਨੀਅਨ ਦਾ ਹਾਈ ਕੋਰਟ ਦੇ ਵਿੱਚ ਵਕੀਲ ਹੈ, ਅਸੀਂ ਮੁਲਾਜ਼ਮਾਂ ਨੂੰ ਪੌੜੀਆਂ ਚੜ੍ਹਾਉਣਾ ਉੱਥੇ, ਫਿਰ ਅਸੀਂ ਵੇਖਣਾ ਵੀ ਕਿਸ ਲੀਡਰ ਦੇ ਦਬਾਅ ਦੇ ਥੱਲੇ ਆਉਂਦੇ ਆ ਤੇ ਕਿਹੜਾ ਲੀਡਰ ਤੁਹਾਡੀ ਬਾਂਹ ਫੜਦਾ। ਇੱਥੇ ਤਾਂ ਸੈਕਟਰੀਆਂ ਦੇ ਪੀਏ ਰੱਖੇ ਆ, ਮੈਂ ਖੁਦ ਟੈਲੀਫੋਨ ਕੀਤਾ, ਸੈਕਟਰੀਆਂ ਦੇ ਪੀਏ ਟੈਲੀਫੋਨ ਚੱਕਦੇ ਆ, ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ। ਸੈਕਟਰੀ ਕਿੱਡਾ ਕੁ ਅਫਸਰ ਹੁੰਦਾ ਜਿਨ੍ਹਾਂ ਦੇ ਪੀਏ ਰੱਖੇ ਆ?
ਇਹ ਧਾਂਦਲੀਆਂ, ਇਹ ਸਰਕਾਰ ਨੇ ਗੰਦ ਪਾਤਾ, ਇਹ ਗੰਦ ਅਸੀਂ ਪੈਣ ਨਹੀਂ ਦੇਣਾਗਾ। ਸਾਡੀ ਯੂਨੀਅਨ ਡਟ ਕੇ ਖੜੂਗੀ ਤੇ ਡਟ ਕੇ ਮੁਕਾਬਲਾ ਕਰੂਗੀ। ਮੈਂ ਆਰਓ ਸਾਹਿਬਾਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਕਿਸੇ ਦੀ ਫਾਈਲ ਫੜਨ ਤੋਂ ਇਨਕਾਰੀ ਨਾ ਕਰਨ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਮੁਲਾਜ਼ਮ ਲਾਏ ਆ, ਉਹ ਗੇਟ ਬੰਦ ਨਾ ਕਰਨ। ਜਿਸ ਵੀ ਕੈਂਡੀਡੇਟ ਦੀ ਫਾਈਲ ਆ, ਉਹਨੂੰ ਅੰਦਰ ਐਂਟਰ ਹੋਣ ਦੇਣ। ਜੇ ਉਹ ਕਿਸੇ ਨੂੰ ਰੋਕਣਗੇ ਤਾਂ ਬਕਾਇਦਾ ਉਸ ਮੁਲਾਜ਼ਮ ਦਾ ਨਾਂ ਔਰ ਉਸ ਅਫਸਰ ਉਸ ਨੂੰ ਪੁੱਛਣ ਵੀ ਕਿਹੜੇ ਅਫਸਰ ਨੇ ਤੈਨੂੰ ਆਖਿਆ, ਬਕਾਇਦਾ ਪ੍ਰੂਫਾਂ ਦੇ ਨਾਲ ਐਫੀਡੇਵਿਟ ਲੈ ਕੇ ਮੇਰੇ ਕੋਲ ਆਉਣ ਤੇ ਮੈਂ ਸਾਥ ਦੇਵਾਂਗਾ ਤੇ ਮੈਂ ਉਹਨਾਂ ਮੁਲਾਜ਼ਮਾਂ ਨੂੰ ਉਹ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਾਊਂਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਰਿਹਾ ਕਿ ਮੈਂ ਕਦੇ ਵੀ ਪਿੱਛੇ ਨਹੀਂ ਹਟੂੰਗਾ। ਉਹਨਾਂ ਮੁਲਾਜ਼ਮਾਂ ਨੂੰ ਮੈਂ ਦੱਸ ਦੂੰਗਾ, ਇਹਨਾਂ ਕਾਨੂੰਨਾਂ ਬਾਰੇ ਮੈਨੂੰ ਸਭ ਪਤਾ ਤੇ ਮੈਂ ਸਭ ਕੁਝ ਜਾਣਦਾ ਤੇ ਮੈਂ ਹਰ ਇੱਕ ਉਮੀਦਵਾਰ ਦਾ ਸਾਥ ਦੇਵਾਂਗਾ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ।
ਸਰਪੰਚ ਸਾਹਿਬ, ਜੇਕਰ ਧਾਂਦਲੀ ਹੁੰਦੀ ਆ, ਫਾਈਲਾਂ ਨਹੀਂ ਫੜੀਆਂ ਜਾਂਦੀਆਂ, ਫਿਰ ਤੁਹਾਡੇ ਵੱਲੋਂ ਕੀ?